ਸਿੱਖ ਸੰਗਤ ਦੁਆਰਾ ਨਕਾਰੇ ਹੋਏ ਲੋਕ, ਅਖੌਤੀ ਸੰਤ ਬਲਜੀਤ ਸਿੰਘ ਦਾਦੂਵਾਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਟਿੱਪਣੀ ਕਰਦਾ। ਜਿਹੜੇ ਲੋਕ ਸਿੱਖ ਸੰਗਤ ਨੇ ਬਿਲਕੁਲ ਨਕਾਰ ਦਿੱਤੇ, ਰਗੜ ਕੇ ਤੋਰੇ, ਹਰਾ ਕੇ ਤੋਰੇ, ਉਹ ਕਹਿਣ ਕਿ ਅਸੀਂ ਜਥੇਦਾਰ ਸਾਹਿਬ ਨੂੰ ਪ੍ਰਵਾਨ ਨਹੀਂ ਕਰਦੇ, ਟਿੱਪਣੀਆਂ ਸੋਭਦੀਆਂ ਨਹੀਂ। ਬਲਜੀਤ ਸਿੰਘ ਦਾਦੂਵਾਲ ਜੀ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਖਿਲਾਫ ਤਾਂ ਬੜਾ ਹਿੱਕ ਤਾਣ ਕੇ ਬਿਆਨ ਦੇ ਦਿੱਤਾ, ਪਰ ਕਦੇ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਜਾਂ ਜੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਵਿੱਚ ਕੀਤਾ ਜਾਂ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਲਈ ਜੋ ਤੁਸੀਂ ਰੋਲ ਨਿਭਾਇਆ ਮੇਨ, ਉਹਦੇ ਲਈ ਸਿੱਖ ਸੰਗਤ ਤੁਹਾਨੂੰ ਕਦੇ ਮਾਫ ਨਹੀਂ ਕਰੂਗੀ। ਪਰ ਜਿੱਥੇ ਜਿੱਥੇ ਵੀ ਤਖਤ ਸਾਹਿਬਾਨਾਂ ਤੇ ਜਿੱਥੇ ਜਿੱਥੇ ਵੀ ਇੰਟਰਫੇਰਾਂ ਹੋਈਆਂ ਜਾਂ ਕਈ ਤਰ੍ਹਾਂ ਦੇ ਮਸਲੇ ਸਾਹਮਣੇ ਆਏ ਸਿੱਖ ਕੌਮ ਦੇ, ਉੱਥੇ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਤੁਹਾਡੀ ਆਵਾਜ਼ ਜਦੋਂ ਵੀ ਨਿਕਲਦੀ ਆ ਤਾਂ ਸਿੱਖ ਕੌਮ ਦੀਆਂ ਇਹਨਾਂ ਮਹਾਨ ਸੰਸਥਾਵਾਂ ਨੂੰ ਪਾੜਨ ਲਈ ਨਿਕਲਦੀ ਆ, ਤੋੜਨ ਲਈ ਨਿਕਲਦੀ ਆ, ਕਿਉਂਕਿ ਤੁਹਾਡਾ ਰੂਪ ਆ ਜਿਹੜਾ ਉਹ ਤੁਹਾਡੇ ਅੰਦਰ ਦੇ ਨਾਲ ਮੈਚ ਨਹੀਂ ਕਰਦਾ। ਸੋ ਤੁਸੀਂ ਜਿਹੜੇ ਸਿੱਖ ਸੰਗਤ ਦੇ ਨਕਾਰੇ ਹੋਏ ਹੋ, ਤਾਂ ਤੁਹਾਡੀਆਂ ਇਹ ਟਿੱਪਣੀਆਂ ਸੋਭਦੀਆਂ ਨਹੀਂ। ਬੜਾ ਤੁਸੀਂ ਕੁਝ ਬੋਲਦੇ ਰਹੇ ਹੋ ਪਹਿਲਾਂ ਵੀ, ਬੜਾ ਕੁਝ। ਤੁਹਾਡੀ ਜ਼ਮੀਰ ਇੱਕਦਮ ਜਿਹੜੀ ਆ ਸਿਰਫ ਸੰਸਥਾਵਾਂ ਨੂੰ ਤੋੜਨ ਲਈ ਜਾਗਦੀ ਆ, ਹੋਰ ਤੁਹਾਡੀ ਕਦੇ ਜ਼ਮੀਰ ਨਹੀਂ ਜਾਗਦੀ। ਸੋ ਤੁਹਾਨੂੰ ਇਹ ਟਿੱਪਣੀਆਂ ਬੰਦ ਕਰਨੀਆਂ ਚਾਹੀਦੀਆਂ ਨੇ। ਜਦੋਂ ਸਿੱਖ ਸੰਗਤ ਨੇ ਤੁਹਾਨੂੰ ਘਰੇ ਬਿਠਾ ਤਿਆ ਤਾਂ ਤੁਹਾਨੂੰ ਟਿਕ ਕੇ ਹੁਣ ਘਰੇ ਬੈਠਣਾ ਚਾਹੀਦਾ। ਸਿੱਖ ਸੰਗਤ ਦੁਆਰਾ ਨਕਾਰੇ ਹੋਏ ਲੋਕ, ਅਖੌਤੀ ਸੰਤ ਬਲਜੀਤ ਸਿੰਘ ਦਾਦੂਵਾਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਟਿੱਪਣੀ ਕਰਦਾ। ਜਿਹੜੇ ਲੋਕ ਸਿੱਖ ਸੰਗਤ ਨੇ ਬਿਲਕੁਲ ਨਕਾਰ ਦਿੱਤੇ, ਰਗੜ ਕੇ ਤੋਰੇ, ਹਰਾ ਕੇ ਤੋਰੇ, ਉਹ ਕਹਿਣ ਕਿ ਅਸੀਂ ਜਥੇਦਾਰ ਸਾਹਿਬ ਨੂੰ ਪ੍ਰਵਾਨ ਨਹੀਂ ਕਰਦੇ, ਟਿੱਪਣੀਆਂ ਸੋਭਦੀਆਂ ਨਹੀਂ। ਬਲਜੀਤ ਸਿੰਘ ਦਾਦੂਵਾਲ ਜੀ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਖਿਲਾਫ ਤਾਂ ਬੜਾ ਹਿੱਕ ਤਾਣ ਕੇ ਬਿਆਨ ਦੇ ਦਿੱਤਾ, ਪਰ ਕਦੇ ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਜਾਂ ਜੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਵਿੱਚ ਕੀਤਾ ਜਾਂ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਲਈ ਜੋ ਤੁਸੀਂ ਰੋਲ ਨਿਭਾਇਆ ਮੇਨ, ਉਹਦੇ ਲਈ ਸਿੱਖ ਸੰਗਤ ਤੁਹਾਨੂੰ ਕਦੇ ਮਾਫ ਨਹੀਂ ਕਰੂਗੀ। ਪਰ ਜਿੱਥੇ ਜਿੱਥੇ ਵੀ ਤਖਤ ਸਾਹਿਬਾਨਾਂ ਤੇ ਜਿੱਥੇ ਜਿੱਥੇ ਵੀ ਇੰਟਰਫੇਰਾਂ ਹੋਈਆਂ ਜਾਂ ਕਈ ਤਰ੍ਹਾਂ ਦੇ ਮਸਲੇ ਸਾਹਮਣੇ ਆਏ ਸਿੱਖ ਕੌਮ ਦੇ, ਉੱਥੇ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਤੁਹਾਡੀ ਆਵਾਜ਼ ਜਦੋਂ ਵੀ ਨਿਕਲਦੀ ਆ ਤਾਂ ਸਿੱਖ ਕੌਮ ਦੀਆਂ ਇਹਨਾਂ ਮਹਾਨ ਸੰਸਥਾਵਾਂ ਨੂੰ ਪਾੜਨ ਲਈ ਨਿਕਲਦੀ ਆ, ਤੋੜਨ ਲਈ ਨਿਕਲਦੀ ਆ, ਕਿਉਂਕਿ ਤੁਹਾਡਾ ਰੂਪ ਆ ਜਿਹੜਾ ਉਹ ਤੁਹਾਡੇ ਅੰਦਰ ਦੇ ਨਾਲ ਮੈਚ ਨਹੀਂ ਕਰਦਾ। ਸੋ ਤੁਸੀਂ ਜਿਹੜੇ ਸਿੱਖ ਸੰਗਤ ਦੇ ਨਕਾਰੇ ਹੋਏ ਹੋ, ਤਾਂ ਤੁਹਾਡੀਆਂ ਇਹ ਟਿੱਪਣੀਆਂ ਸੋਭਦੀਆਂ ਨਹੀਂ। ਬੜਾ ਤੁਸੀਂ ਕੁਝ ਬੋਲਦੇ ਰਹੇ ਹੋ ਪਹਿਲਾਂ ਵੀ, ਬੜਾ ਕੁਝ। ਤੁਹਾਡੀ ਜ਼ਮੀਰ ਇੱਕਦਮ ਜਿਹੜੀ ਆ ਸਿਰਫ ਸੰਸਥਾਵਾਂ ਨੂੰ ਤੋੜਨ ਲਈ ਜਾਗਦੀ ਆ, ਹੋਰ ਤੁਹਾਡੀ ਕਦੇ ਜ਼ਮੀਰ ਨਹੀਂ ਜਾਗਦੀ। ਸੋ ਤੁਹਾਨੂੰ ਇਹ ਟਿੱਪਣੀਆਂ ਬੰਦ ਕਰਨੀਆਂ ਚਾਹੀਦੀਆਂ ਨੇ। ਜਦੋਂ ਸਿੱਖ ਸੰਗਤ ਨੇ ਤੁਹਾਨੂੰ ਘਰੇ ਬਿਠਾ ਤਿਆ ਤਾਂ ਤੁਹਾਨੂੰ ਟਿਕ ਕੇ ਹੁਣ ਘਰੇ ਬੈਠਣਾ ਚਾਹੀਦਾ।